ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਆ ਤੁਹਾਡਾ Sidhu Trading Co, ਦੁਕਾਨ ਨੰਬਰ 299, ਗਾਂਧੀ ਚੌਂਕ, ਰਾਮਾ ਮੰਡੀ। ਤੇ ਮੇਰੇ ਬਹੁਤ ਸਾਰੇ ਦੋਸਤ ਕਹਿ ਜਾਂਦੇ ਸੀ, ਕਹਿ ਜਾਂਦੇ ਸਪਰੇਹਾਂ ਦੀਆਂ ਵੀਡੀਓ ਪਾਈ ਜਾਂਦਾ, ਕੋਈ ਹਾਸੀ ਮਜ਼ਾਕ ਵਾਲੀ ਵੀ ਪਾ ਦਿਆ ਕਰ ਯਾਰ। ਤੇ ਅੱਜ ਆਪਾਂ ਹਾਸੀ ਮਜ਼ਾਕ ਵਾਲੀ ਪਾਉਣਾ ਗਾ, ਤੇ ਇਹਦਾ ਕਿਸੇ ਨੂੰ ਮੈਂ ਟਾਰਗੇਟ ਕਰਕੇ ਨਹੀਂ ਪਾਉਣਾ ਮੇਰਾ ਵੀਰ, ਕਈ ਵਾਰ ਕੋਈ ਗੁੱਸਾ ਗਿੱਲਾ ਨਾ ਕਰੇ, ਇਹ ਸਿਰਫ ਐਂਟਰਟੇਨਮੈਂਟ ਵਾਸਤੇ ਹੀ ਆ। ਤੇ ਕਹਿੰਦੇ ਵੀ ਪੁਰਾਣੇ ਟਾਈਮਾਂ ਦੀ ਗੱਲ ਆ, ਕਿਸੇ ਜੱਟ ਦਾ ਸੀਰੀ ਬਿਮਾਰ ਹੋ ਗਿਆ ਤੇ ਜੱਟ ਦੀ ਪਾਣੀ ਦੀ ਵਾਰੀ ਆ ਗਈ ਮੌਕੇ ਦੀ। ਭਾਦੋ ਦਾ ਮਹੀਨਾ ਗਾ ਹੁਣ ਜਿਵੇਂ, ਤੇ ਭਾਦੋ ਦੇ ਮਹੀਨੇ ਦੇ ਵਿੱਚ ਔੜ ਨਰਮੇ ਨੂੰ ਜ਼ਿਆਦਾ ਲੱਗੀ ਸੀ। ਤੇ ਜੱਟ ਹੌਸਲਾ ਜਿਹਾ ਕਰਕੇ ਸੀਰੀ ਕੋਲੇ ਗਿਆ ਪੁੱਛਣ। ਉਹ ਕਹਿੰਦਾ ਵੀ ਫਲਾਨਾ ਸਿਆਂ, ਉਹਨੇ ਘਰੇ ਜਾ ਕੇ ਬੋਲ ਮਾਰਿਆ, ਕਹਿੰਦਾ ਵੀ ਫਲਾਨਾ ਸਿਆਂ ਕਿਵੇਂ, ਹੁਣ ਠੀਕ ਆ? ਤਾਂ ਉਹਨਾਂ ਦੇ ਘਰੋਂ ਆਵਾਜ਼ ਆਈ ਘਰ ਦੇ ਦੂਜੇ ਮੈਂਬਰਾਂ ਦੀ, ਕਹਿੰਦੇ ਜੀ ਆਜੋ ਲੰਘਿਆ ਉਹ ਗਾਹਾਂ। ਤੇ ਉਹਨਾਂ ਨੇ ਜਦੋਂ ਜਾ ਕੇ ਪੁੱਛਿਆ ਵੀ ਹਾਂ ਭਾਈ ਫਲਾਨਾ ਸਿਆਂ ਠੀਕ ਆ, ਤਾਂ ਉਹਨਾਂ ਦੇ ਘਰਦਿਆਂ ਨੇ ਇਹ ਕਹਿਤਾ ਵੀ ਉਹਦਾ ਤਾਂ ਘੋੜੂ ਵੱਜੀ ਜਾਂਦਾ ਜੀ। ਤੇ ਜੱਟ ਸਿੱਧਾ ਸੀ, ਉਹਨੂੰ ਪਤਾ ਨਹੀਂ ਸੀ ਘੋੜੂ ਦਾ ਕੀ ਮਤਲਬ ਸੀ। ਤੇ ਉਹ ਕਹਿੰਦਾ ਵੀ ਗੱਲ ਇੰਨੀ ਆ, ਮੇਰੀ ਮੌਕੇ ਦੀ ਪਾਣੀ ਦੀ ਵਾਰੀ ਆ, ਕਿਉਂ ਨਾ ਤੁਸੀਂ ਇਹਨੂੰ ਮੇਰੇ ਨਾਲ ਭੇਜ ਦਿਓ, ਆਪਾਂ ਕਿਹੜਾ ਇਹਦਾ ਘੋੜੂ ਬੰਦ ਕਰਨਾ, ਵਜਾਉਂਦਾ ਤੁਰਿਆ ਜਾਵੇ, ਵਜਾਉਂਦਾ ਤੁਰਿਆ ਆਵੇ, ਮੇਰੇ ਨਾਲ ਮੌਕੇ ਦੀ ਪਾਣੀ ਵਾਰੀ ਲਵਾ ਆਵੇ। ਤੇ ਉਹਦੇ ਘਰ ਦੇ ਕਹਿੰਦੇ ਭਲਿਆ ਮਾਨਸਾ ਤੂੰ ਦੇਖ ਤਾਂ ਲੈ, ਇਹ ਤਾਂ ਅੰਤਮ ਸਾਹਾਂ ਤੇ ਆ, ਇਹ ਤਾਂ ਬਿੰਦ ਦਾ ਪਤਾ ਨਹੀਂ ਝੱਟ ਦਾ, ਤੂੰ ਆਪਦੇ ਪਾਣੀ ਦੀ ਵਾਰੀ ਨੂੰ ਉਹ ਕਰੀ ਜਾਂਦਾ ਗਾ। ਤੇ ਸੋ ਚੰਗੀ ਲੱਗੀ ਵੀਡੀਓ ਤਾਂ ਸ਼ੇਅਰ ਕਰ ਦਿਓ। ਧੰਨਵਾਦ ਜੀ।